ਖੇਡ ਸੰਸਾਰ ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਪ੍ਰੋਗਰਾਮ ਤਹਿਤ ਆਪਾਂ ਹਰੇਕ ਅੰਕ ਵਿੱਚ ਕਿਸੇ ਖੇਡ ਬਾਰੇ ਗੱਲ ਕਰਦੇ ਹਾਂ, ਕਿਸੇ ਖਿਡਾਰੀ ਬਾਰੇ ਗੱਲ ਕਰਦੇ ਹਾਂ, ਉਹਨਾਂ ਦੇ ਖੇਡ ਸਫ਼ਰ ਬਾਰੇ ਗੱਲ ਕਰਦੇ ਹਾਂ। ਉਸੇ ਲੜੀ ਨੂੰ ਅੱਜ ਜਾਰੀ ਰੱਖ ਰਹੇ ਹਾਂ ਅਤੇ ਅੱਜ ਇੱਕ ਅਜਿਹੇ ਖਿਡਾਰੀ ਦੇ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦਾ ਖੇਡਾਂ ਦੇ ਖੇਤਰ ਵਿੱਚ ਸਫ਼ਰ ਬਹੁਤ ਲੰਮਾ ਹੈ ਅਤੇ ਉਹਨਾਂ ਦਾ ਜੋ ਖੇਡ ਜੀਵਨ ਹੈ ਉਹ ਤੁਹਾਨੂੰ ਪ੍ਰਭਾਵਿਤ ਵੀ ਕਰੇਗਾ ਅਤੇ ਤੁਹਾਨੂੰ ਪ੍ਰੇਰਿਤ ਵੀ ਕਰੇਗਾ ਅੱਗੇ ਵਧਣ ਲਈ, ਖੇਡਾਂ ਦੇ ਖੇਤਰ ਵਿੱਚ ਆਉਣ ਲਈ ਅਤੇ ਇੱਕ ਚੰਗੀ ਜੀਵਨ ਸ਼ੈਲੀ ਅਪਣਾਉਣ ਲਈ ਵੀ। ਸਾਡੇ ਕੋਲ ਅੱਜ ਗੱਲਬਾਤ ਕਰਨ ਲਈ ਮੌਜੂਦ ਨੇ ਮਾਸਟਰ ਅਤੇ ਵੈਟਰਨ ਐਥਲੀਟ ਸਰਬਜੀਤ ਸਿੰਘ ਕਾਹਲੋਂ ਜੀ। ਤੁਹਾਡਾ ਬਹੁਤ-ਬਹੁਤ ਸਵਾਗਤ। ਤੇ ਆਪਾਂ ਗੱਲਬਾਤ ਕਰਾਂਗੇ ਤੁਹਾਡੇ ਖੇਡ ਜੀਵਨ ਬਾਰੇ, ਤੁਹਾਡੇ ਬਾਰੇ ਜਾਣਾਂਗੇ। ਸ਼ੁਰੂ ਵਿੱਚ ਸਾਨੂੰ ਆਪਣੇ ਮੁੱਢਲੇ ਜੀਵਨ ਬਾਰੇ ਦੱਸੋ ਕਿ ਤੁਹਾਡਾ ਜਨਮ ਕਿੱਥੋਂ ਦਾ ਹੈ, ਤੁਸੀਂ ਕਿਹੜੇ ਇਲਾਕੇ ਨਾਲ ਸੰਬੰਧ ਰੱਖਦੇ ਹੋ?
ਮੇਰਾ ਜਨਮ ਜਿਹੜਾ ਜੀ ਡਿਸਟ੍ਰਿਕਟ ਤਰਨਤਾਰਨ, ਪਿੰਡ ਮੱਝੂਪੁਰ, ਨੀਅਰ ਪੰਜਵਾੜ, ਉੱਥੋਂ ਦਾ ਜੀ।
ਜੀ। ਜੀ। ਜੀ। ਤੇ ਖੇਡਾਂ ਦੇ ਨਾਲ ਤੁਹਾਡਾ ਨਾਤਾ ਕਦੋਂ ਜੁੜਿਆ? ਖੇਡਾਂ ਦਾ ਸ਼ੌਕ ਤੁਹਾਨੂੰ ਕਦੋਂ ਤੋਂ ਹੈ? ਕਿ ਬਚਪਨ ਤੋਂ ਹੀ ਤੁਸੀਂ ਖੇਡਾਂ ਵੱਲ ਝੁਕਾਅ ਰੱਖਦੇ ਸੀ ਜਾਂ ਥੋੜ੍ਹਾ ਅੱਗੇ ਜਾ ਕੇ ਤੁਹਾਨੂੰ ਖੇਡਾਂ ਦਾ ਸ਼ੌਕ ਪੈਦਾ ਹੋਇਆ?
ਮੈਂ ਜੀ ਜਦੋਂ ਤੋਂ ਹੋਸ਼ ਸੰਭਾਲੀ ਆ,
ਅੱਛਾ ਜੀ।
ਦੌੜਨ ਦਾ ਮੈਨੂੰ ਬਹੁਤ ਸ਼ੌਕ ਸੀ। ਮੈਂ ਦੌੜਦਾ ਬਹੁਤ ਸੀ ਛੋਟਾ ਹੁੰਦਾ ਪਹਿਲੀ ਕਲਾਸ ਤੋਂ ਹੀ।
ਅੱਛਾ ਜੀ। ਜੀ।
ਫਿਰ ਜਦੋਂ ਥੋੜ੍ਹੇ ਤਾਂ ਜਵਾਨ ਹੋਏ ਆ, ਪੰਜਵੀਂ ਕਲਾਸ ਪਾਸ ਕੀਤੀ ਹੈ, ਛੇਵੀਂ ਕਲਾਸ ਦੇ ਵਿੱਚ ਮੈਂ ਗੌਰਮੈਂਟ ਹਾਈ ਸਕੂਲ ਘੁਮਾਣ, ਉਹਦੇ ਵਿੱਚ ਦਾਖਲ ਹੋਇਆ ਅਤੇ ਉੱਥੋਂ ਹੀ ਹਾਕੀ ਮੈਂ ਜਿਹੜੀ ਆ ਸਟਾਰਟ ਕੀਤੀ।
ਜੀ। ਅੱਛਾ ਜੀ। ਜੀ। ਅੱਛਾ ਜੀ।
ਪਹਿਲਾ ਮੇਰਾ ਸਫ਼ਰ ਇੱਥੋਂ ਸ਼ੁਰੂ ਹੋਇਆ ਜੀ ਹਾਕੀ ਦਾ।
ਜੀ। ਸੋ ਸਾਡੀ ਜਿਹੜੀ ਕੌਮੀ ਖੇਡ ਹੈ ਹਾਕੀ, ਸਭ ਤੋਂ ਪਹਿਲਾਂ ਤੁਸੀਂ ਇਸ ਖੇਡ ਵੱਲ ਤੁਰੇ।
ਹਾਂਜੀ।
ਤੇ ਹਾਕੀ ਵੱਲ ਜਦੋਂ ਤੁਸੀਂ ਤੁਰਨਾ ਸ਼ੁਰੂ ਕੀਤਾ, ਇਹਦੀ ਵੀ ਤੁਸੀਂ ਤਿਆਰੀ ਵੀ ਕੀਤੀ, ਕੋਈ ਸਿਖਲਾਈ ਵੀ ਲਈ, ਉਸ ਸਮੇਂ ਉਸ ਦੌਰ ਬਾਰੇ ਸਾਨੂੰ ਵੀ ਜ਼ਰੂਰ ਦੱਸੋ।
ਛੇਵੀਂ ਕਲਾਸ ਦੇ ਵਿੱਚ ਗੌਰਮੈਂਟ ਹਾਈ ਸਕੂਲ ਘੁਮਾਣ ਤੋਂ ਸ਼ੁਰੂ ਕੀਤੀ ਜੀ।
ਜੀ।
ਮੇਰੇ ਫਾਦਰ ਸਾਹਿਬ ਸਰਵਿਸ ਕਰਦੇ ਸੀ, ਉਹਨਾਂ ਦੀ ਟਰਾਂਸਫਰ ਜਿਹੜੀ ਆ ਉੱਥੋਂ ਵਡਾਲਾ ਬਾਂਗਰ ਹੋ ਗਈ ਅਤੇ ਉੱਥੇ ਜਾ ਕੇ ਮੈਂ ਸ਼ੁਰੂਆਤ, ਉਦੋਂ ਮੈਂ ਸੱਤਵੀਂ 'ਚ ਹੋ ਗਿਆ ਸੀ, ਉੱਥੋਂ ਸ਼ੁਰੂਆਤ ਕੀਤੀ।
ਜੀ। ਜੀ। ਜੀ।
ਸ਼ੁਰੂਆਤ ਕਰਨ ਤੋਂ ਬਾਅਦ ਉੱਥੇ ਮੇਰਾ ਇੰਨਾ ਕੁ ਟੈਲੈਂਟ ਬਣ ਗਿਆ ਵੀ ਮੈਂ ਸੱਤਵੀਂ ਦੇ ਵਿੱਚ ਹੀ ਡਿਸਟ੍ਰਿਕਟ ਦੀ ਟੀਮ ਦੇ ਵਿੱਚ ਆ ਗਿਆ।
ਅੱਛਾ ਜੀ।
ਪਹਿਲਾ ਟੂਰਨਾਮੈਂਟ ਮੈਂ ਡਿਸਟ੍ਰਿਕਟ ਦਾ ਖੇਡਿਆ, ਉਦੋਂ ਅਸੀਂ ਰਨਰ ਅਪ ਰਹੇ।
ਜੀ।
ਅੱਠਵੀਂ ਦੇ ਵਿੱਚ ਅਸੀਂ ਜਿਹੜਾ ਸੀ ਉਹ ਪਹਿਲਾ ਟੂਰਨਾਮੈਂਟ ਡਿਸਟ੍ਰਿਕਟ ਦਾ ਜਿਹੜਾ ਵਿਨ ਕਰ ਲਿਆ ਜੀ।
ਜੀ।
ਮੇਰੀ ਸੈਂਟਰ ਫਾਰਵਰਡ ਦੀ ਗੇਮ ਸੀ।
ਅੱਛਾ ਜੀ।
ਮੇਰਾ ਪੋਜੀਸ਼ਨ ਜਿਹੜੀ ਸੈਂਟਰ ਫਾਰਵਰਡ ਦੀ ਸੀ।
ਜੀ।
ਅਤੇ ਇੱਕ ਮਿੰਟ ਦੇ ਵਿੱਚ ਦੋ ਦੋ ਗੋਲ ਜਿਹੜੇ ਨੇ ਉਹ ਸਮੇਂ ਦੇ ਵਿੱਚ ਕੀਤੇ।
ਤੇ ਹਾਕੀ ਦਾ ਤੁਹਾਡਾ ਕੁੱਲ ਮਿਲਾ ਕੇ ਤਜਰਬਾ ਕਿਹੋ ਜਿਹਾ ਰਿਹਾ? ਕਿੰਨਾ ਕੁ ਲੰਮਾ ਸਮਾਂ ਫਿਰ ਤੁਸੀਂ ਹਾਕੀ ਖੇਡੇ ਹੋ? ਇਸ ਤਜਰਬੇ ਬਾਰੇ ਵੀ ਜ਼ਰੂਰ ਦੱਸੋ।
ਹਾਕੀ ਤਾਂ ਲਗਭਗ ਜੀ ਮੈਂ ਸੰਨ 92 ਤੱਕ ਖੇਡੀ ਹੈ ਜੀ।
ਜੀ।
ਟੂਰਨਾਮੈਂਟ ਬਹੁਤ ਖੇਡੇ ਨੇ।
ਜੀ।
ਓਲੰਪੀਅਨ ਸਰਜੀਤ ਦੇ ਨਾਲ ਵੀ 66 ਦੇ ਵਿੱਚ ਅਸੀਂ ਕਲਾਸ ਵਾਲਾ ਕਾਦੀਆਂ ਸਕੂਲ ਦੇ ਵਿੱਚ ਖੇਡੇ ਸਾਂ, ਜਿੱਥੇ ਮੈਂ ਇਹਨਾਂ ਦੀ ਟੀਮ ਨੂੰ 11 ਗੋਲ ਕੀਤੇ ਸੀ।
ਅੱਛਾ ਜੀ। ਜੀ।
ਅਤੇ ਇਹ ਸਰਜੀਤ ਸਿੰਘ ਦੇ ਵਰਡ ਸੀ ਮੈਨੂੰ ਵੀ ਭਰਾ ਇੱਕ ਗੋਲ ਹੋਰ ਨਾ ਕਰੀ, 12 ਨਾ ਕਰੀ, ਬੇਇੱਜ਼ਤੀ ਬਹੁਤ ਹੁੰਦੀ ਆ।
ਹੂੰ।
ਮੈਂ ਕਿਹਾ ਚਲੋ ਅਸੀਂ ਉਹ ਗੋਲ ਨਹੀਂ ਕੀਤਾ ਜੇ 7 ਮਿੰਟ ਸਾਡੇ ਟੂਰਨਾਮੈਂਟ ਦੇ ਵਿੱਚ ਬਾਕੀ ਰਹਿੰਦੇ ਸੀ।
ਜੀ।
ਅਤੇ ਗੋਲ ਮੈਂ ਸਾਰੇ ਟੀਮ ਦੇ ਵਿੱਚ ਮੈਂ ਹੀ ਕਰਦਾ ਸਾਂ, ਹੋਰ ਕੋਈ ਨਹੀਂ ਸੀ ਕਰਦਾ।
ਅੱਛਾ ਜੀ।
ਕਿਉਂ ਮੇਰਾ ਇੰਨਾ ਐਕਸਪੀਰੀਅੰਸ ਸੀ, ਜੇ ਮੇਰੇ ਖਿਡਾਰੀ ਕੋਈ ਬਾਲ ਲੈ ਕੇ ਵੀ ਜਾਂਦੇ ਤਾਂ ਬਾਲ ਉਹ ਡੀ ਕਿਨਾਰੇ ਜਾ ਕੇ ਮੇਰੇ ਵੱਲ ਹੀ ਸੁੱਟਦੇ ਵੀ ਇਹਨੇ ਗੋਲ ਕਰਨਾ, ਅਸੀਂ ਨਹੀਂ ਕਰਨਾ।
ਜੀ।
ਮਤਲਬ ਉਹਨਾਂ ਨੂੰ ਕਾਨਫੀਡੈਂਸ ਨਹੀਂ ਸੀ। ਮੈਨੂੰ ਇੰਨਾ ਕਾਨਫੀਡੈਂਸ ਹੁੰਦਾ ਸੀ ਵੀ ਮੇਰਾ ਸ਼ੋਰ ਗੋਲ ਹੋਵੇ। ਮਤਲਬ ਸਾਡੇ ਉਦੋਂ ਅੱਜ ਸ਼ੈਲੀ ਹੋਰ ਹਾਕੀ ਦੀ, ਉਸ ਵੇਲੇ ਹੋਰ ਸੀ।
ਹਾਂਜੀ ਹਾਂਜੀ ਜੀ।
ਸਾਡੇ ਬੁਲੀ ਕਰਦੇ ਸੀ ਪਹਿਲੋਂ 3 ਟੱਚ, 3 ਟੱਚ ਕਰਦਿਆਂ ਸਾਰ ਹੀ ਮੈਂ ਬਾਲ ਜਿਹੜਾ ਸੀ ਡੀ 'ਚ ਲੈ ਜਾਂਦਾ ਸੀ।
ਹਾਂਜੀ ਜੀ। ਜੀ।
ਪਹਿਲੀ ਗੱਲ 99% ਮੇਰਾ ਗੋਲ ਹੁੰਦਾ ਸੀ, 1% ਜਿਹੜਾ ਸੀ ਕੋਈ ਸਾਈਡ 'ਤੇ ਚਲੇ ਜਾਂਦਾ ਸੀ, ਕਿਉਂਕਿ ਅਜੇ ਖਿਡਾਰੀ ਸਿੱਧੇ ਹੁੰਦੇ ਸੀ, ਮੈਂ ਗੋਲ ਕਰ ਦਿੰਦਾ।
ਹੂੰ। ਜੀ। ਹਾਂਜੀ ਹਾਂਜੀ।
ਹਾਂਜੀ, ਮੇਰਾ ਇਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ।
ਜੀ। ਸੋ ਜਿਸ ਸਮੇਂ ਦੀ ਤੁਸੀਂ ਗੱਲ ਕਰ ਰਹੇ ਹੋ, ਹਾਕੀ ਦਾ ਬੜਾ ਇੱਕ ਸੁਨਹਿਰੀ ਸਮਾਂ ਸੀਗਾ ਉਹ ਵਾਲਾ ਸਮਾਂ, ਤੇ ਬੜੀ ਹਾਕੀ ਦੀ ਸ਼ਾਨ ਵੀ ਉਸ ਵੇਲੇ ਸਿਖਰਾਂ ਉੱਤੇ ਸੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਹਾਕੀ ਦੀ ਸ਼ੈਲੀ ਦਾ ਜ਼ਿਕਰ ਕੀਤਾ ਕਿ ਉਸ ਸਮੇਂ ਦੀ ਹਾਕੀ ਤੇ ਹੁਣ ਦੀ ਹਾਕੀ 'ਚ ਬਹੁਤ ਫਰਕ ਆ।
ਹਾਂਜੀ,
ਤੁਸੀਂ ਕੀ ਮੰਨਦੇ ਹੋ ਕਿ ਉਦੋਂ ਜਿਹੜੀ ਹਾਕੀ ਦੀ ਸ਼ੈਲੀ ਸੀ ਉਹ ਵਧੀਆ ਸੀ ਜਾਂ ਜਿਹੜੀ ਹੁਣ ਚੱਲ ਰਹੀ ਹੈ ਇਹ ਤੁਹਾਨੂੰ ਇਹਦੇ ਨਾਲੋਂ ਕੁਝ ਬਿਹਤਰ ਲੱਗਦੀ ਹੈ?
ਖੈਰ ਗੱਲ ਸਮੇਂ ਦੀ ਹੈ।
ਜੀ।
ਉਸ ਵੇਲੇ ਜਿਹੜੀ ਸਟਿੱਕ ਸੀ ਨਾ, ਉਹ ਤੁਹਾਨੂੰ ਅੱਜ ਸਟਿੱਕ ਵਿਖਾਈਏ ਤੇ ਤੁਸੀਂ ਅੱਜ ਦੀ ਸਟਿੱਕ ਵੇਖ ਕੇ ਤੇ ਤੁਸੀਂ ਕਹੋਗੇ ਵੀ ਤੁਸੀਂ ਇੱਦਾਂ ਖੇਡਦੇ ਰਹੇ ਹੋ।
ਹਾਂਜੀ। ਹੂੰ।
ਮਤਲਬ ਬਹੁਤ ਜ਼ਮੀਨ ਅਸਮਾਨ ਦਾ ਫਰਕ ਆ ਉਹਦੇ ਵਿੱਚ।
ਜੀ ਜੀ ਜੀ।
ਹੁਣ ਦੀ ਜਿਹੜੀ ਆ ਸਟਿੱਕ ਉਹ ਬਹੁਤ ਮਤਲਬ ਜਿਹੜੀ ਆ ਐਕਟਿਵਨੈਸ ਦੇ ਆਉਂਦੀ ਆ, ਉਹਦੇ ਵਿੱਚ ਇੰਨੀ ਨਹੀਂ ਸੀ, ਪਰ ਉਹ ਜਿਹੜੇ ਐਕਟਿਵ ਸੀ ਉਹ ਉਹਨੂੰ ਵੀ ਐਕਟਿਵ ਕਰ ਜਾਂਦੇ ਸੀ।
ਜੀ। ਹੂੰ। ਜੀ।
ਉਸ ਸਮੇਂ ਦੇ ਜਿਹੜੇ ਸੀ ਫਾਊਲ ਉਹ ਹੋਰ ਸੀ, ਹੁਣ ਦੇ ਹੋਰ ਨੇ।
ਹਾਂਜੀ। ਹਾਂਜੀ। ਜੀ।
ਮਤਲਬ ਉਹਦੇ ਵਿੱਚ ਕਾਫੀ ਡਿਫਰੈਂਸ ਜਿਹੜਾ ਉਹ ਆ ਗਿਆ।
ਜੀ।
ਪਰ ਇਹ ਆ ਵੀ ਹੁਣ ਤਕਨੀਕ ਹੁਣ ਵੀ ਬਹੁਤ ਵਧੀਆ ਵਾ, ਜੇ ਮਤਲਬ ਜਿਹੜੀ ਚੱਲ ਰਹੀ ਹੈ।
ਜੀ। ਹਾਂਜੀ।
ਉਦੋਂ ਆਪਣੇ ਢੰਗ ਚੰਗੀ ਸੀ, ਹੁਣ ਜਿਹੜੀ ਆ ਇਸ ਲੈਵਲ 'ਤੇ ਉਹ ਬਹੁਤ ਵਧੀਆ।
ਜੀ।
ਹਾਂਜੀ
ਬਹੁਤ ਸਾਰੇ ਨਿਯਮ ਤਬਦੀਲ ਹੋਏ ਆ ਹਾਕੀ ਦੇ ਤੇ ਜੀ, ਦੁਨੀਆ ਪੱਧਰ ਉੱਤੇ ਹੁਣ ਤਾਂ ਰੂਲ ਤਬਦੀਲ ਹੁੰਦੇ ਤੇ ਮਾਨਤਾ ਵੀ ਨਾਲੋਂ ਨਾਲ ਮਿਲਦੀ ਰਹਿੰਦੀ ਹੈ।
ਹਾਂਜੀ ਹਾਂਜੀ, ਬਹੁਤ ਰੂਲ ਤੇ ਚੇਂਜ ਹੋਇਆ ਜੀ ਇਹਦੇ 'ਚ। ਹਾਂਜੀ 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 ਹਾਂਜੀ, ਮਿਲਦੀ ਜਾਂਦੀ ਹੈ।
ਤੇ ਇਹ ਤੁਹਾਡਾ ਹਾਕੀ ਦਾ ਸਫ਼ਰ ਹੋ ਗਿਆ ਜੀ। ਇਸ ਤੋਂ ਬਾਅਦ ਫਿਰ ਤੁਸੀਂ ਐਥਲੈਟਿਕਸ ਵੱਲ ਆਏ ਹੋ। ਐਥਲੀਟ ਬਣਨ ਵੱਲ ਕਿਵੇਂ ਆਉਣਾ ਹੋਇਆ ਹਾਕੀ ਤੋਂ ਇੱਧਰਲੇ ਬੰਨੇ?
ਕਿਉਂਕਿ ਜੀ ਮੈਂ ਤੁਹਾਨੂੰ ਦੱਸਿਆ ਵੀ ਸੰਨ 72 ਤੋਂ ਲੈ ਕੇ 2008 ਤੱਕ
ਜੀ।
Shri Guru Gobind Singh Khalsa Senior Secondary School Bhagowal, ਉੱਥੇ ਮੈਂ ਸਰਵਿਸ ਕੀਤੀ ਹੈ ਜੀ।
ਜੀ। ਅੱਛਾ ਜੀ।
ਬਹੁਤ ਖਿਡਾਰੀ ਪੈਦਾ ਕੀਤੇ ਆ।
ਜੀ।
ਛੇਵੀਂ ਕਲਾਸ ਤੋਂ ਹੀ ਮੈਂ ਬੱਚੇ ਲੈ ਲੈਂਦਾ ਸਾਂ, ਬੈਠੇ ਨੂੰ ਕਹਿਣਾ ਕਾਕਾ ਤੂੰ ਇੱਧਰ ਆ, ਗਰਾਊਂਡ 'ਚ ਆ ਜਾਣਾ।
ਜੀ।
ਜਿਸ ਬੱਚੇ ਨੂੰ ਮੈਂ ਗਰਾਊਂਡ 'ਚ ਲੈ ਗਿਆ, ਉਹਨੂੰ ਮੈਂ ਚੋਟੀ ਦਾ ਖਿਡਾਰੀ ਬਣਾ ਕੇ ਛੱਡਿਆ।
ਜੀ।
ਮਤਲਬ ਮੇਰੇ ਕੋਲ ਇੰਨਾ ਕੁ ਟੈਲੈਂਟ ਹੈਗਾ ਸੀ ਕਿ ਮੈਂ ਜਿਹਨੂੰ ਲੈ ਆਂਦਾ ਉਹ ਖਿਡਾਰੀ ਬਣ ਗਿਆ।
ਹੂੰ। ਜੀ।
ਜਿਹੜੇ ਕਹਿੰਦੇ ਸੀ ਮੈਨੂੰ ਖੇਡਣਾ ਨਹੀਂ ਆਉਂਦਾ, ਉਹਨਾਂ ਨੂੰ ਮੈਂ ਖਿਡਾ ਕੇ ਬਿਲਕੁਲ ਐਂ ਤਿਆਰ ਕਰਕੇ ਵਧੀਆ ਟੀਮ ਤਿਆਰ ਕੀਤੀ, ਉੱਥੇ ਜਿੱਤਦੇ ਰਹੇ।
ਜੀ।
ਖੁਦ ਮੈਂ ਆਪ ਯੂਨੀਫਾਰਮ ਪਾ ਕੇ ਨਾਲ ਖੇਡਦਾ ਰਿਹਾ।
ਅੱਛਾ ਜੀ।
ਦੋ ਟੀਮਾਂ ਬਣਾਉਣੀਆਂ, ਇੱਕ ਟੀਮ ਮਾੜੀ 'ਚ ਮੈਂ ਹੋ ਜਾਣਾ, ਤਗੜੀ ਇੱਕ ਬੰਨੇ ਕਰਨੀ ਆ।
ਹੂੰ। ਜੀ।
ਉਹਨਾਂ ਨੂੰ ਖਿਡਾ ਕੇ ਮੇਰਾ ਐਕਸਪੀਰੀਅੰਸ ਉਹੋ ਹੀ ਸੀ। ਉਹਨੇ ਮੈਨੂੰ ਜਿਹੜਾ ਮੈਂ ਦੌੜਦਾ ਸ਼ੁਰੂ ਤੋਂ ਬਹੁਤ ਸਾਂ,
ਹੂੰ।
ਸਟੈਮਿਨਾ ਮੇਰਾ ਬਣਿਆ ਰਿਹਾ, ਨਸ਼ਾ ਰਹਿਤ ਸਾਂ।
ਜੀ। ਜੀ।
ਅਤੇ ਜਦੋਂ ਮੈਂ ਰਿਟਾਇਰ ਹੋਇਆ, ਮੈਨੂੰ ਕੋਈ ਪ੍ਰੋਬਲਮ ਨਹੀਂ ਆਈ।
ਹੂੰ। ਜੀ।
ਪਹਿਲੇ ਸਾਲ ਹੀ ਮੈਂ ਸੰਗਰੂਰ ਦੇ ਵਿੱਚ ਮਸਤੂਆਣਾ ਸਾਹਿਬ ਗੁਰਦੁਆਰਾ ਜੀ, ਇੱਥੇ ਵੈਟਰਨ ਜਿਹੜੀਆਂ ਨੇ ਹੁੰਦੀਆਂ ਨੇ, ਮੈਂ ਕਿਹਾ 47ਵੀਂ ਵੈਟਰਨ ਜਿਹੜੀ ਇੱਥੇ ਹੋ ਗਈ ਆ।
ਹਾਂਜੀ ਹਾਂਜੀ। ਜੀ। ਜੀ।
ਮੈਂ ਉੱਥੇ ਪਹਿਲੀ ਵਾਰੀ ਗਿਆ ਜੀ ਅਤੇ ਮੇਰਾ ਇੱਕ ਸਿਲਵਰ
ਜੀ। ਹੂੰ।
ਅਤੇ ਇੱਕ ਕਾਂਸੀ ਦਾ ਦੋ ਤਗਮੇ ਮੈਨੂੰ ਮਿਲੇ।
ਜੀ।
ਅਗਲੇ ਸਾਲ ਇੱਕ ਗੋਲਡ, ਇੱਕ ਸਿਲਵਰ।
ਹੂੰ। ਜੀ।
ਉਸ ਤੋਂ ਬਾਅਦ ਲਗਾਤਾਰ ਹੁਣ ਤੱਕ ਮੈਂ 40 ਜਿਹੜੀਆਂ ਸਟੇਟ ਖੇਡ ਚੁੱਕਾ, 41, ਉਹਦੇ ਵਿੱਚ ਮੇਰੇ ਗੋਲਡ ਮੈਡਲ ਹੀ ਆਉਂਦੇ ਨੇ।
ਜੀ। ਜੀ। ਹੂੰ। ਅੱਛਾ ਜੀ। ਜੀ।
ਕਿਤੇ ਸ਼ਾਇਦ ਕਿਤੇ ਵਿੱਚ ਕੋਈ ਇੱਕ ਅੱਧਾ ਕਿਤੇ ਕਿਤੇ ਕੋਈ ਮਤਲਬ ਮਸਲ ਨੂੰ ਕਿਤੇ ਆ ਗਈ ਹੋਵੇ ਅਤੇ ਰਨਰ ਅਪ ਆ ਗਿਆ ਹੋਵਾਂ, ਨਹੀਂ ਤਾਂ ਮੇਰੇ ਗੋਲਡ ਹੀ ਆਉਂਦੇ ਨੇ।
ਜੀ। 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 ਸੋ ਬੜਾ ਰੌਚਕ ਤੁਹਾਡਾ ਸਫ਼ਰ ਰਿਹਾ ਹੈ। ਪਹਿਲਾਂ ਤੁਸੀਂ ਦੱਸਿਆ ਕਿ ਦੌੜਨ ਦਾ ਸ਼ੌਕ ਤੁਹਾਨੂੰ ਸ਼ੁਰੂ ਤੋਂ ਹੀ ਸੀ, ਐਥਲੀਟ ਦੇ ਗੁਣ ਤੁਹਾਡੇ ਸ਼ੁਰੂ ਤੋਂ ਹੀ ਸੀ।
ਹਾਂਜੀ
ਹਾਕੀ ਵੱਲ ਤੁਸੀਂ ਆਏ, ਫਿਰ ਸੇਵਾ ਨਿਭਾਉਂਦੇ ਨਿਭਾਉਂਦੇ ਤੁਸੀਂ ਬੱਚਿਆਂ ਨੂੰ ਤਿਆਰ ਵੀ ਕਰਨਾ ਸ਼ੁਰੂ ਕੀਤਾ ਅਤੇ ਫਿਰ ਮਾਸਟਰ ਐਥਲੀਟ ਯਾਨੀ ਕਿ ਸੀਨੀਅਰ ਖਿਡਾਰੀਆਂ ਦੇ ਖੇਡਾਂ ਵਿੱਚ ਤੁਸੀਂ ਹਿੱਸਾ ਲੈਣਾ ਸ਼ੁਰੂ ਕੀਤਾ।
ਹਾਂਜੀ ਹਾਂਜੀ ਹਾਂਜੀ।
ਅਤੇ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਨੌਜਵਾਨਾਂ ਨੂੰ ਤਿਆਰ ਕਰਨਾ ਸ਼ੁਰੂ ਕੀਤਾ, ਉਹਨਾਂ ਦੀ ਤਿਆਰੀ ਕਰਵਾਈ। ਹੁਣ ਤੁਹਾਡੇ ਬਾਰੇ ਵੀ ਗੱਲ ਦੱਸਣੀ ਬਣਦੀ ਹੈ ਕਿ ਤੁਸੀਂ ਦੂਜਿਆਂ ਨੂੰ ਤਿਆਰ ਕੀਤਾ, ਪਰ ਤੁਸੀਂ ਖੁਦ ਕੋਈ ਵੀ ਅਧਿਕਾਰਤ ਤੌਰ 'ਤੇ ਕੋਚਿੰਗ ਜਾਂ ਸਿਖਲਾਈ ਨਹੀਂ ਸੀ ਲਈ। ਉਸ ਬਾਰੇ ਤੁਸੀਂ ਦੱਸੋ ਕਿ ਤੁਸੀਂ ਖੁਦ ਵੀ ਕਿਸੇ ਕੋਚ ਦੀਆਂ ਸੇਵਾਵਾਂ ਲਈਆਂ ਜਾਂ ਆਪਣੇ ਆਪ ਨੂੰ ਆਪ ਹੀ ਤਿਆਰ ਕੀਤਾ?
ਐਥਲੈਟਿਕਸ ਦੇ ਵਿੱਚ ਮੈਂ ਜੀ ਕਿਸੇ ਕੋਚ ਦੀ ਤਿਆਰੀ ਨਹੀਂ ਲਈ, ਕਿਉਂਕਿ ਮੈਂ ਕਬੱਡੀ ਦਾ ਵੀ ਬਹੁਤ ਤਕੜਾ ਖਿਡਾਰੀ ਰਿਹਾ ਆਪਣੇ ਵੇਲੇ 'ਚ।
ਜੀ। ਜੀ।
ਕਬੱਡੀ ਵੀ ਆਪ ਖੇਡੀ ਅਤੇ ਹਾਕੀ ਦੀ ਤੁਹਾਨੂੰ ਦੱਸਾਂ, ਮੇਰੇ ਉਸਤਾਦ ਸਰਦਾਰ ਜਸਪਾਲ ਸਿੰਘ ਰੰਧਾਵਾ ਉਹ ਸੀ, ਉਹਨਾਂ ਦੀ ਵੀ ਖੇਡ ਬਹੁਤ ਵਧੀਆ ਸੀ।
ਹਾਂਜੀ। ਹਾਂਜੀ। ਜੀ।
ਮੈਂ ਉਹਨਾਂ ਦੀ ਖੇਡ ਵੇਖ ਕੇ ਹੀ ਉਹਦੇ ਤੋਂ ਮਤਲਬ ਜਿਹੜੀ ਆ ਹਾਕੀ ਤਿਆਰ ਸਿੱਖੀ।
ਜੀ।
ਔਰ ਉਸ ਤੋਂ ਬਾਅਦ ਜਿਹੜੇ ਸਾਡੇ ਪ੍ਰੋਗਰਾਮ ਉਦੋਂ TV 'ਤੇ ਆਉਂਦੇ ਹੁੰਦੇ ਸੀ ਅਤੇ ਮੈਂ ਉਹਨਾਂ ਵੱਲ ਵੇਖ ਕੇ, ਜਿਹੜੇ ਖਿਡਾਰੀ ਬਹੁਤ ਟੈਲੈਂਟਡ ਹੁੰਦੇ, ਮੈਂ ਉਹਨਾਂ ਦੇ ਵੇਖ ਕੇ ਅਤੇ ਉਹਨਾਂ ਵਾਲਾ ਜਿਹੜਾ ਸੀ ਆਪਣੇ ਉਸ ਹਿਸਾਬ ਨਾਲ ਪ੍ਰੈਕਟਿਸ ਕਰਕੇ ਅਤੇ ਮੈਂ ਆਪਣੇ ਆਪ ਨੂੰ ਡਿਵੈਲਪ ਕੀਤਾ ਜੀ।
ਜੀ। ਜੀ ਜੀ। ਸੋ ਤੁਸੀਂ ਐਥਲੈਟਿਕਸ ਵਿੱਚ ਕਿਸੇ ਕੋਲੋਂ ਵੀ, ਕਿਸੇ ਕੋਚ ਕੋਲੋਂ ਕੋਈ ਸਿਖਲਾਈ ਨਹੀਂ ਲਈ?
ਹਾਂਜੀ, ਬਿਲਕੁਲ ਕਿਸੇ ਕੋਲੋਂ ਜੀ ਕੋਈ ਸਿਖਲਾਈ ਨਹੀਂ ਲਈ।
ਜੀ। ਤੇ ਫਿਰ ਜਦੋਂ ਤੁਸੀਂ ਤਿਆਰੀ ਕਰਦੇ ਸੀ, ਅਭਿਆਸ ਕਰਦੇ ਸੀ, ਉਹ ਤੁਸੀਂ ਦੱਸਿਆ ਕਿ ਤੁਸੀਂ ਕੁਝ ਵੇਖ ਕੇ ਸਿੱਖਿਆ, ਜਾਂ ਉਹ ਫਿਰ ਤੁਸੀਂ ਆਪਣੇ ਆਪ ਨੂੰ ਜਦੋਂ ਤੁਸੀਂ ਤਿਆਰ ਕਰਦੇ ਸੀ, ਕਿਉਂਕਿ ਕੋਚ ਜਿਹੜਾ ਉਹ ਤੁਹਾਨੂੰ ਨਿਰਦੇਸ਼ ਦਿੰਦਾ ਹੈ ਕਿ ਇੰਨਾ ਸਮਾਂ ਖੇਡਣਾ ਆ, ਅਭਿਆਸ ਕਰਨਾ ਹੈ, ਤੁਸੀਂ ਫਿਰ ਆਪਣੇ ਆਪ ਨੂੰ ਖੁਦ ਕਿਵੇਂ ਨਿਰਦੇਸ਼ ਦਿੱਤੇ, ਕਿਵੇਂ ਆਪਣੇ ਆਪ ਲਈ ਅਭਿਆਸ ਕਰਦੇ ਸੀ?
ਉਹਦਾ ਕਾਰਨ ਹੈ ਜੀ, ਮੈਂ PTI ਦੀ ਟ੍ਰੇਨਿੰਗ ਕੀਤੀ, ਜਿਹੜੀ ਹੈ ਹੀ ਮਤਲਬ ਸਪੋਰਟਸ ਦੇ ਨਾਲ ਸੰਬੰਧਿਤ ਆ।
ਜੀ। ਜੀ।
ਉਸ ਦੇ ਵਿੱਚੋਂ ਹੀ ਮੈਂ ਜਿਹੜਾ ਸਾਰਾ ਜਿਹੜਾ ਨਾ ਡਾਟਾ ਮੇਰੇ ਕੋਲ ਹੈਗਾ ਸੀ, ਮੈਂ ਉਹਨੂੰ ਅਪਣਾਉਂਦਾ ਰਿਹਾ ਆਪਣੇ ਆਪ।
ਅੱਛਾ ਜੀ।
ਮੈਨੂੰ ਕਹਿੰਦੇ ਰਹੇ ਫਲਾਣੇ, ਮੈਂ ਕਿਹਾ ਬਿਲਕੁਲ ਕਿਸੇ ਕੋਲ ਜਾਣ ਦੀ ਲੋੜ ਨਹੀਂ, ਜਦੋਂ ਸਾਡੇ ਕੋਲ ਹਰ ਚੀਜ਼ ਹੈਗੀ ਆ, ਉਹਦੇ ਨਾਲ ਤੁਰੋ, ਬੰਦਾ ਕੋਈ ਜਿਹੜਾ ਆਪਣੀ ਮੰਜ਼ਿਲ 'ਤੇ ਪਹੁੰਚੇਗਾ।
ਹੂੰ। ਜੀ ਜੀ।
ਮੈਂ ਉਹਨੂੰ ਆਧਾਰ ਬਣਾ ਕੇ ਆਪਣੀ ਮੰਜ਼ਿਲ 'ਤੇ ਪਹੁੰਚਿਆ।
ਜੀ। ਤੇ ਫਿਰ ਇੱਕ ਦਿਨ 'ਚ ਤੁਸੀਂ ਕਿੰਨੇ ਕੁ ਘੰਟੇ ਅਭਿਆਸ ਕਰਦੇ ਰਹੇ ਹੋ? ਕੋਈ ਸਮਾਂ ਮਿੱਥਿਆ ਹੁੰਦਾ ਸੀ ਜਾਂ ਤੈਅ ਕੀਤਾ ਹੁੰਦਾ ਸੀ ਕਿ ਇੰਨੇ ਘੰਟੇ ਲਾਉਣੇ ਹੀ ਲਾਉਣੇ ਆ, ਦਿਨ 'ਚ ਇੰਨਾ ਸਮਾਂ ਲਾਉਣਾ ਹੀ ਲਾਉਣਾ ਆ ਆਪਣੇ ਆਪ ਨੂੰ ਤਿਆਰ ਕਰਨ 'ਤੇ?
ਸਮੇਂ ਮੇਰੇ ਦੋ ਸੀ ਜੀ।
ਜੀ।
ਇੱਕ ਤਾਂ ਮੇਰਾ ਹੁੰਦਾ ਸੀ ਮੈਂ 3:45 ਵਜੇ ਸਵੇਰੇ ਉੱਠ ਪੈਂਦਾ ਜੀ।
ਅੱਛਾ ਜੀ।
ਉਸ ਵੇਲੇ ਜਾ ਕੇ ਤਾਂ ਮੈਂ 2 ਘੰਟੇ ਜਿਹੜੇ ਨਾ ਇਹਦੀ ਰਨਿੰਗ ਦੀ ਪ੍ਰੈਕਟਿਸ ਜਿਹੜੀ ਕਰਕੇ ਆ ਜਾਣਾ।
ਹੂੰ। ਜੀ ਜੀ।
ਫਿਰ ਮੈਂ ਸ਼ਾਮ ਨੂੰ 4 ਵਜੇ ਸਾਡੇ ਬਟਾਲੇ ਉੱਥੇ ਪੋਲੀਟੈਕਨੀਕਲ ਟਰੈਕ ਬਣਿਆ ਜੀ, ਉੱਥੇ ਜਾ ਕੇ 1.5-2 ਘੰਟੇ ਮੈਂ ਸ਼ਾਮ ਨੂੰ ਉੱਥੇ ਪ੍ਰੈਕਟਿਸ ਕਰਕੇ ਤੇ ਆਉਣੀ।
ਜੀ। ਹੂੰ। ਜੀ। ਤੇ ਇਹ ਹੋ ਗਿਆ ਤੁਹਾਡਾ ਅਭਿਆਸ ਦਾ ਇੱਕ ਸਮਾਂ ਜਿਹੜਾ ਤੁਸੀਂ ਮਿੱਥਿਆ ਸੀ। ਜਦੋਂ ਆਪਾਂ ਨੌਜਵਾਨ ਹੁੰਦੇ ਹਾਂ, ਉਸ ਵੇਲੇ ਸਾਡੀ ਤਿਆਰੀ ਹੋਰ ਤਰ੍ਹਾਂ ਦੀ ਹੁੰਦੀ ਹੈ। ਜਦੋਂ ਇੱਕ ਸੀਨੀਅਰ ਖਿਡਾਰੀ ਹੋ ਜਾਂਦੇ, ਵੈਟਰਨ ਖੇਡਾਂ ਵਿੱਚ ਹਿੱਸਾ ਲੈਂਦੇ ਹਾਂ, ਤਾਂ ਤਿਆਰੀ ਹੋਰ ਤਰ੍ਹਾਂ ਦੀ ਹੈ, ਸਰੀਰ ਵੀ ਹੁਣ ਕਿਉਂਕਿ ਇੱਕ ਨਵੇਂ ਦੌਰ 'ਚ ਹੁੰਦਾ ਹੈ। ਸੋ ਜਿਹੜੀ ਤੁਸੀਂ ਤਿਆਰੀ ਤਬਦੀਲ ਵੀ ਕਰਦੇ ਰਹੇ ਹੋ ਸਮੇਂ ਦੇ ਨਾਲ ਨਾਲ, ਉਮਰ ਦੀ ਅਵਸਥਾ ਨੂੰ ਧਿਆਨ ਵਿੱਚ ਰੱਖਦੇ ਹਾਂ।
ਵੇਖੋ ਜੀ, ਮੁਸ਼ਕਲਾਂ ਬਹੁਤ ਆਉਂਦੀਆਂ ਨੇ, ਸਰੀਰਾਂ ਨੂੰ ਬੜੇ ਮਤਲਬ ਉਤਰਾਅ ਚੜ੍ਹਾਅ ਆਉਂਦੇ ਨੇ, ਪਰ ਮੈਂ ਆਪਣੇ ਆਪ ਹੀ ਉਹਨਾਂ ਨੂੰ ਸਾਲਵ ਕਰਦਾ ਰਿਹਾ।
ਹਾਂਜੀ। ਬਿਲਕੁਲ ਜੀ, ਬਿਲਕੁਲ। ਅੱਛਾ ਜੀ।
ਸਾਲਵ ਕਰਕੇ ਮਨ ਨਹੀਂ ਹਾਰਿਆ, ਗਰਾਊਂਡ 'ਚ ਜਾਣਾ, ਭਾਵੇਂ ਸੈਰ ਕਰਕੇ ਆ ਜਾਈਏ, ਇਹ ਨਹੀਂ ਵੀ ਮਤਲਬ ਗਰਾਊਂਡ ਛੱਡ ਦੇਣੀ ਆ, ਉਹ ਨਹੀਂ ਕਰਨਾ।
ਜੀ। ਜੀ। ਹੂੰ। ਜੀ।
ਅਤੇ ਉਸੇ ਚੀਜ਼ ਨੇ ਮੈਨੂੰ ਇੱਥੋਂ ਤੱਕ ਜਿਹੜਾ ਉਹ ਪਹੁੰਚਾਇਆ।
ਜੀ।
ਮਤਲਬ ਮੇਰੀ 60 ਦੇ ਵਿੱਚ ਪੋਜੀਸ਼ਨ ਹੋਰ ਸੀ, 65 ਦੇ ਵਿੱਚ ਮੇਰੀ ਹੋਰ ਸੀ, ਔਰ 70 'ਚ ਹੋਰ ਸੀ ਅਤੇ 75 'ਚ ਮੇਰੀ 60 ਨਾਲੋਂ ਵੀ ਇਸ ਵੇਲੇ ਵਧੀਆ ਹੈ,
ਹੂੰ। ਹਾਂਜੀ। ਅੱਛਾ ਜੀ। ਜੀ।
ਕਿਉਂਕਿ ਮੈਂ ਆਪਣੇ ਆਪ ਨੂੰ ਤਿਆਰੀ ਜਿਹੜੀ ਹੈ ਇਸ ਢੰਗ ਦੀ ਕੀਤੀ ਆ ਅਤੇ ਮੈਂ 75 'ਚ ਜਿਹੜਾ ਵਾ ਪਿਛਲੇ ਸਾਲਾਂ ਨਾਲੋਂ ਵੀ ਮੇਰੇ ਰਿਕਾਰਡ ਜਿਹੜੇ ਵਧੀਆ ਆ ਰਹੇ।
ਜੀ। ਇਹ ਜੋ ਬਿਹਤਰੀ ਤੁਸੀਂ ਆਪਣੇ ਆਪ 'ਚ ਮਹਿਸੂਸ ਕਰ ਰਹੇ ਹੋ, ਜਿਵੇਂ ਤੁਸੀਂ ਦੱਸਿਆ ਕਿ 70 ਤੋਂ ਬਾਅਦ ਤੁਸੀਂ ਹੋਰ ਬਿਹਤਰ ਮਹਿਸੂਸ ਕਰ ਰਹੇ ਹੋ ਪਿਛਲੇ ਉਮਰ ਵਰਗ ਦੇ ਨਾਲੋਂ, ਇਹਦਾ ਤੁਸੀਂ ਸਿਹਰਾ ਕਿਸ ਚੀਜ਼ ਨੂੰ ਦਵੋਗੇ?
ਹਾਂਜੀ,
ਇਹਦਾ ਪ੍ਰਮੁੱਖ ਕਾਰਨ ਤੁਹਾਡਾ ਮੈਦਾਨ ਦੇ ਨਾਲ ਜੁੜਿਆ ਰਹਿਣਾ, ਇਹ ਇਹਦਾ ਪ੍ਰਮੁੱਖ ਕਾਰਨ ਆਪਾਂ ਮੰਨੀਏ, ਜਾਂ ਹੋਰ ਵੀ ਤੁਸੀਂ ਕੋਈ ਕਾਰਨ ਜਿਹੜਾ ਦੱਸਣਾ ਚਾਹੋਗੇ?
ਇੱਕ ਤਾਂ ਹੈ ਜੀ ਨਸ਼ਾ ਰਹਿਤ ਸਾਂ,
ਜੀ।
ਖੁਰਾਕ ਵਧੀਆ ਖਾਂਦੇ ਹਾਂ ਮਤਲਬ, ਅਤੇ ਉਹਦੇ ਨਾਲ ਨਾਲ ਪ੍ਰੈਕਟਿਸ ਜਿਹੜੀ ਆ ਉਹ ਮੈਂ ਲਗਾਤਾਰ ਜਾਰੀ ਰੱਖੀ ਆ ਅਤੇ ਉਸੇ ਕਰਕੇ ਹੀ ਮੈਂ ਜਿਹੜਾ ਹੁਣ ਇਸ ਵੇਲੇ ਜਿਹੜਾ ਮੈਂ ਅਪ ਜਾ ਰਿਹਾ।
ਜੀ। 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 ਜੀ।
ਨਹੀਂ ਤਾਂ ਜੇ ਪ੍ਰੈਕਟਿਸ ਨਾ ਕਰੀਏ ਤਾਂ ਇੱਥੋਂ ਤੱਕ ਜਿਹੜੀ ਹੈ ਪੋਜੀਸ਼ਨ ਨਹੀਂ ਬਣਦੀ।
ਹੂੰ। ਜੀ। ਸੋ ਇੱਕ ਲਗਾਤਾਰਤਾ ਜਿਹੜੀ ਆ, ਜੁੜੇ ਰਹਿਣਾ।
ਲਗਾਤਾਰ ਜਿਹੜੀ ਪ੍ਰੈਕਟਿਸ ਆ, ਹਾਂਜੀ, ਉਹ ਮੇਨ ਪਰਫੈਕਟ ਵਾਲੀ ਗੱਲ ਜਿਹੜੀ ਉਹ ਉੱਥੇ ਆ ਜਾਂਦੀ ਹੈ ਅਤੇ ਮੈਨੂੰ ਉਹੀ ਮਹਿਸੂਸ ਹੁੰਦੀ ਆ।
ਜੀ। ਜੀ।
ਅਤੇ ਮੈਂ ਲਗਾਤਾਰ ਇਹ ਮਨ ਬਣਾਇਆ ਵੀ ਜਿੰਨਾ ਚਿਰ ਮੇਰੀ ਜ਼ਿੰਦਗੀ ਆ ਮੈਂ ਖੇਡਾਂ ਨਾਲ ਜੁੜੇ ਰਹਿਣਾ ਅਤੇ ਇਹ ਕਰਦੇ ਰਹਿਣਾ।
ਜੀ। ਜੀ।
ਪਰਮਾਤਮਾ ਨੇ ਨਾ ਨਾ ਚਾਹਿਆ ਤਾਂ ਫਿਰ ਤਾਂ ਕੋਈ ਗੱਲ ਨਹੀਂ ਹੋਣੀ, ਅਤੇ ਜਿੰਨਾ ਚਿਰ ਸਿਹਤ ਹੈ ਉਨਾ ਚਿਰ ਲਗਾਤਾਰ ਕਰਾਂਗੇ।
ਜੀ। ਜੀ। ਅਤੇ ਇਸ ਤੋਂ ਬਾਅਦ ਤੁਸੀਂ ਸਾਨੂੰ ਇਹ ਵੀ ਦੱਸੋ ਕਿ ਇੱਕ ਵੈਟਰਨ ਜਾਂ ਸੀਨੀਅਰ ਐਥਲੀਟ ਵਜੋਂ ਤੁਸੀਂ ਕਿਹੜੀਆਂ-ਕਿਹੜੀਆਂ ਥਾਵਾਂ ਉੱਤੇ ਗਏ ਹੋ, ਜਿਨ੍ਹਾਂ ਉੱਤੇ ਤੁਸੀਂ ਮੁਕਾਬਲੇ ਖੇਡੇ ਨੇ ਜਾਂ ਜਿੱਥੇ ਤੁਸੀਂ ਹਿੱਸਾ ਲਿਆ, ਉਹਨਾਂ ਥਾਵਾਂ ਬਾਰੇ ਵੀ ਜ਼ਰੂਰ ਜ਼ਿਕਰ ਕਰੋ।
ਵੈਸੇ ਸੰਗਰੂਰ ਦੇ ਵਿੱਚ ਤਾਂ ਲਗਾਤਾਰ ਹੀ ਗਏ ਹਾਂ ਜੀ, ਜਿਉਂ ਸ਼ੁਰੂ ਕੀਤਾ ਕੋਈ ਚਾਂਸ ਨਹੀਂ ਵੀ ਉੱਥੇ ਮੈਂ ਨਾ ਗਿਆ ਹੋਵਾਂ।
ਜੀ। ਜੀ। ਹੂੰ।
ਉਸ ਤੋਂ ਬਾਅਦ ਸਾਡੀਆਂ ਜਲੰਧਰ ਵੀ ਸਟੇਟ ਹੁੰਦੀਆਂ ਰਹੀਆਂ, ਇਹ ਵੀ ਖੇਡੀਆਂ।
ਜੀ।
ਅੰਮ੍ਰਿਤਸਰ ਹੁੰਦੀਆਂ ਰਹੀਆਂ, ਉਹ ਵੀ ਖੇਡੀਆਂ।
ਜੀ।
ਚੰਡੀਗੜ੍ਹ ਹੁੰਦੀਆਂ ਰਹੀਆਂ, ਉਹ ਵੀ ਖੇਡੀਆਂ। ਲਗਭਗ ਮੈਂ 41 ਵਾਰੀ ਸਟੇਟ ਜਿਹੜੀ ਆ ਉਹ ਖੇਡ ਚੁੱਕਾ।
ਅੱਛਾ ਜੀ। ਜੀ।
ਅਤੇ 41 ਵਾਰੀ ਮੈਂ ਤਿੰਨ ਤਿੰਨ ਮੈਡਲ ਜਿਹੜੇ ਆ ਉਹ, ਕਿਉਂਕਿ ਤਿੰਨ ਤੋਂ ਬਾਅਦ ਸਾਨੂੰ ਉਹ ਅਲਾਓ ਨਹੀਂ ਕਰਦੇ।
ਅੱਛਾ ਜੀ।
ਜੇ ਅਲਾਓ ਕਰਨ ਤਾਂ ਮੇਰੇ ਚਾਰ ਪੰਜ ਵੀ ਬਣ ਜਾਂਦੇ।
ਜੀ।
ਮੇਰਾ ਲੌਂਗ ਜੰਪ ਵੀ ਆ, ਮੇਰੀਆਂ ਹਰਡਲਸ ਵੀ ਹੈਗੀਆਂ ਨੇ।
ਜੀ।
100 ਮੀਟਰ, 200 ਮੀਟਰ, 400 ਮੀਟਰ ਲਗਾਤਾਰ ਮੇਰੀਆਂ ਵਿਨਿੰਗ ਹੁੰਦੀਆਂ।
ਅੱਛਾ ਜੀ।
ਅਤੇ ਜਿਹੜੀਆਂ 16 17 ਜਿਹੜੀਆਂ ਨੇ ਉਹ ਮੈਂ ਨੈਸ਼ਨਲ ਜਿਹੜੀਆਂ ਨੇ ਉਹ ਖੇਡ ਚੁੱਕਿਆ ਜੀ।
ਅੱਛਾ ਜੀ।
ਅਤੇ ਲਾਸਟ ਹੁਣ ਮੈਂ ਇੱਕ ਇੱਕ ਜਿਹੜੀ ਆ ਏਸ਼ੀਆ ਖੇਡ ਕੇ ਆਇਆ, ਇੱਕ ਇੰਡੋ ਬੰਗਲਾਦੇਸ਼ ਇੱਕ ਮੀਟ ਜਿਹੜੀ ਆ ਉਹ ਖੇਡੀ।
ਜੀ। ਜੀ। ਅੱਛਾ ਜੀ।
ਉਹਦੇ 'ਚ ਵੀ ਮੈਂ ਦੋ ਮੈਡਲ ਲਿਆਇਆ ਸਾਂ ਅਤੇ ਏਸ਼ੀਆ ਦੇ ਵਿੱਚ ਮੇਰੇ ਦੋ ਮੈਡਲ ਆਏ, Gold medal.
ਜੀ। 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 ਸੋ ਅੰਤਰਰਾਸ਼ਟਰੀ ਪੱਧਰ ਉੱਤੇ ਵੀ ਤੁਸੀਂ ਨੁਮਾਇੰਦਗੀ ਕੀਤੀ ਹੋਈ ਹੈ।
ਹਾਂਜੀ।
ਅਤੇ ਇੱਕ ਚੀਜ਼ ਇਹਦੇ ਨਾਲ ਜੁੜਦੀ ਸਾਨੂੰ ਇਹ ਵੀ ਦੱਸੋ ਕਿ ਤੁਹਾਡੇ ਬਾਰੇ ਤਾਂ ਅਸੀਂ ਜਾਣਿਆ ਕਿ ਤੁਸੀਂ ਬਹੁਤ ਵਧੀਆ ਯੋਗਦਾਨ ਖੇਡਾਂ ਦੇ ਖੇਤਰ 'ਚ ਪਾ ਰਹੇ ਹੋ। ਤੁਹਾਡੇ ਤੋਂ ਇਲਾਵਾ ਤੁਸੀਂ ਆਲੇ ਦੁਆਲੇ ਵੇਖਦੇ ਹੋ ਕਿ ਹੋਰ ਮਾਸਟਰ ਜਾਂ ਸੀਨੀਅਰ ਐਥਲੀਟ ਜਿਹੜੇ ਨੇ ਉਹ ਆਉਂਦੇ ਆ ਇਹਨਾਂ ਖੇਡਾਂ 'ਚ? ਸਾਡੇ ਪੰਜਾਬ ਵਿੱਚ ਕਿਹੋ ਜਿਹਾ ਰੁਝਾਨ ਬਾਕੀ ਸੂਬਿਆਂ ਦੇ ਮੁਕਾਬਲੇ?
ਬੈਟਨ ਦੇ ਵਿੱਚ ਰੁਝਾਨ ਜਿਹੜਾ ਨਾ ਸਾਡੇ
ਹਾਂਜੀ।
ਹੈਗਾ ਪਰ ਘੱਟ ਵਾ,
ਘੱਟ ਹੈ ਜੀ।
ਕਿਉਂਕਿ ਉਹਦਾ ਕਾਰਨ ਆ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਫੈਸਿਲਿਟੀ ਨਹੀਂ।
ਜੀ।
ਮਤਲਬ ਸਾਰਾ ਟੋਟਲ ਖਰਚਾ ਜਿਹੜਾ ਕਿਤੇ ਵੀ ਜਾਣਾ ਉਹ ਇਹਨਾਂ ਨੂੰ ਆਪ ਕਰਨਾ ਪੈਂਦਾ।
ਜੀ। ਜੀ। ਅੱਛਾ ਜੀ।
ਜਿਹੜੀਆਂ ਨੈਸ਼ਨਲ ਹੁੰਦੀਆਂ ਨੇ, ਕੋਈ ਕੇਰਲਾ 'ਚ ਹੋ ਗਈ, ਕੋਈ ਮਹਾਰਾਸ਼ਟਰ 'ਚ ਹੋ ਗਈ, ਕੋਈ ਕਿਤੇ ਹੋ ਗਈ, ਬੰਗਲੌਰ ਹੋ ਗਈਆਂ, ਦੂਰ ਦੂਰ ਜਾਣਾ ਪੈਂਦਾ, ਖਰਚੇ ਬਹੁਤ ਹੁੰਦੇ ਨੇ।
ਹੂੰ। ਹਾਂਜੀ। ਜੀ। ਹਾਂਜੀ। ਬਹੁਤ ਜੀ।
ਅਤੇ ਜਿਹੜੇ ਤਾਂ ਅਫੋਰਡ ਕਰਦੇ ਨੇ ਉਹ ਤਾਂ ਚਲੇ ਜਾਂਦੇ ਨੇ, ਅਤੇ ਜਿਹੜੇ ਬਹੁਤ ਖਿਡਾਰੀ ਇੱਕ ਇਹੋ ਜਿਹੇ ਹੈਗੇ ਨੇ ਜਿਹੜੇ ਜਾਣਾ ਚਾਹੁੰਦੇ ਪਰ ਉਹ ਉਹਨਾਂ ਨੂੰ ਅਫੋਰਡ ਨਹੀਂ ਕਰਦੇ, ਉਹ ਜਾ ਨਹੀਂ ਸਕਦੇ।
ਹੂੰ। ਜੀ। ਵਾਕਈ ਜੀ। ਜੀ।
ਉਹਦੇ ਵਿੱਚ ਪਹਿਲੇ ਰੇਲਵੇ ਨੇ ਸੀਨੀਅਰ ਸਿਟੀਜ਼ਨ ਨੂੰ ਕੀਤਾ ਸੀ, ਕੁਛ ਸਹੂਲਤ ਦਿੱਤੀ ਸੀ, ਉਹ ਵੀ ਬੰਦ ਹੋ ਗਈ।
ਜੀ ਜੀ। ਅੱਛਾ ਜੀ।
ਇਹਦੇ ਵਿੱਚ ਸਾਡਾ ਮਤਲਬ ਕੋਈ ਜਿਹੜੀ ਆ ਸਾਡੇ ਸਰਕਾਰ ਵੀ ਆ, ਉਹ ਵੀ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਨਹੀਂ ਕਰ ਰਹੀ।
ਜੀ
ਇਸ ਕਰਕੇ ਜਿਹੜਾ ਨਾ ਇੱਧਰ ਥੋੜ੍ਹਾ ਜਿਹਾ ਉਹੋ ਜਾ ਸਕਦੇ ਨੇ ਜਿਹੜੇ ਅਫੋਰਡ ਕਰਦੇ।
ਜੀ ਜੀ।
ਜੇ ਕੋਈ ਸਹੂਲਤਾਂ ਮਿਲਣ ਤਾਂ ਇਹ ਜਿਹੜੀਆਂ ਨੇ ਇਹ ਅੱਗੇ ਵੀ ਜਾ ਸਕਦੇ।
ਜੀ ਜੀ। ਸੋ ਆਪਾਂ ਇਹ ਵੇਖ ਰਹੇ ਹਾਂ ਕਿ ਸੀਨੀਅਰ ਵੈਟਰਨ ਐਥਲੀਟ ਦੇ ਮਾਮਲੇ ਵਿੱਚ ਉਹੀ ਗੱਲ ਉੱਭਰ ਕੇ ਸਾਹਮਣੇ ਆਉਂਦੀ ਜਿਹੜੀ ਬਾਕੀ ਨੌਜਵਾਨ ਖਿਡਾਰੀਆਂ ਲਈ ਵੀ ਕਈ ਵਾਰੀ ਆ ਜਾਂਦੀ ਹੈ ਕਿ ਖਿਡਾਰੀ ਮੌਜੂਦ ਆ ਪਰ ਮੌਕਾ ਨਹੀਂ ਮਿਲਦਾ, ਕਈ ਵਾਰੀ ਆ ਸਹੂਲਤਾਂ ਹੈ ਨਹੀਂ, ਇਸ ਕਰਕੇ ਉਹ ਪਛੜ ਜਾਂਦੇ ਆ।
ਬਿਲਕੁਲ ਬਿਲਕੁਲ ਜੀ, ਉਹੀ ਉਹੀ। ਹਾਂਜੀ, ਮੌਕਾ ਨਹੀਂ ਮਿਲਦਾ, ਸਹੂਲਤਾਂ ਨਹੀਂ।
ਮਤਲਬ ਆ ਸਕਦੇ ਆ ਹੋਰ ਵੀ ਜੇਕਰ ਮੌਕਾ ਮਿਲੇ।
ਹੁਣ ਮੈਂ ਜਿੱਥੇ ਪ੍ਰੈਕਟਿਸ ਕਰਦਾ ਜੀ, ਉੱਥੇ ਬੱਚੇ ਆਉਂਦੇ ਨੇ, ਉਹਨਾਂ ਨੂੰ ਗਾਈਡ ਕਰੀਦਾ, ਦੱਸੀਦਾ ਵੀ ਆ, ਸਭ ਕੁਛ ਕਰੀਦਾ।
ਜੀ। ਅੱਛਾ ਜੀ। ਹਾਂਜੀ। ਜੀ ਜੀ।
ਮੈਂ ਆਪਣੇ ਵੀ ਟੈਲੈਂਟ ਦੱਸਦਾ ਵੀ ਇਸ ਤਰ੍ਹਾਂ ਉਹ, ਪਰ ਮਤਲਬ ਉਹ ਅਫੋਰਡ ਨਹੀਂ ਕਰਦੇ।
ਹੂੰ ਹੂੰ। ਬਿਲਕੁਲ ਜੀ। ਇਸ ਤੋਂ ਬਾਅਦ ਆਪਾਂ ਗੱਲ ਕਰੀਏ, ਤੁਸੀਂ ਡਾਈਟ ਦਾ ਜ਼ਿਕਰ ਕੀਤਾ ਸੀ ਕਿ ਖਾਣ ਪੀਣ ਵਧੀਆ ਹੋਣਾ ਚਾਹੀਦਾ ਕਿਸੇ ਵੀ ਖਿਡਾਰੀ ਦਾ, ਕਿਸੇ ਵੀ ਖੇਡ ਲਈ ਜਾਣਾ, ਖਾਸ ਤੌਰ ਤੇ ਸੀਨੀਅਰ ਐਥਲੀਟ ਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਕਿੰਨੀ ਅਹਿਮੀਅਤ ਆ ਡਾਈਟ ਦੀ ਤੇ ਤੁਹਾਡਾ ਖਾਣ ਪੀਣ ਕਿਹੋ ਜਿਹਾ ਰਿਹਾ, ਸਾਨੂੰ ਉਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸੋ।
ਮੇਰਾ ਖਾਣ ਪੀਣ ਬਹੁਤ ਵਧੀਆ ਰਿਹਾ ਜੀ।
ਜੀ
ਮੈਂ ਦੁੱਧ, ਮੀਟ, ਮੱਛੀ, ਆਂਡਾ ਇਹ ਮੈਂ ਸੇਵਨ ਕਰਦਾ ਜੀ।
ਜੀ। ਜੀ। ਜੀ।
ਨਸ਼ਾ ਕਿਸੇ ਕਿਸਮ ਦਾ ਵੀ ਹੋਵੇ, ਮੈਂ ਕਦੀ ਉਹਦੇ ਨਹੀਂ ਲਾਗੇ ਗਿਆ ਜੀ।
ਜੀ। ਜੀ।
ਘਿਓ ਦੇਸੀ ਜਿਹੜਾ ਮੇਰੇ ਸਿਰਹਾਣੇ ਪਿਆ ਹੁੰਦਾ, ਉਹ ਲਗਾਤਾਰ ਖਾਣਾ।
ਹੂੰ। ਜੀ। ਜੀ।
ਗਿਰੀਆਂ ਜਿਹੜੀਆਂ ਨੇ ਬਦਾਮਾਂ ਦੀਆਂ, ਉਹ ਖਾਣੀਆਂ। 2 ਆਂਡੇ ਅਤੇ ਦੁੱਧ 1 ਕਿੱਲੋ ਰੋਜ਼ ਪੀਣਾ।
ਜੀ। ਜੀ।
ਅਤੇ ਫਲ ਫਰੂਟ ਜਿਹੜਾ ਮਤਲਬ ਕੋਈ ਮਾੜੀ ਚੀਜ਼ ਜਿਹੜੀ ਆ ਉਹ ਸੇਵਨ ਨਹੀਂ ਕਰਨੀ।
ਜੀ। ਹੂੰ ਹੂੰ ਜੀ।
ਅਤੇ ਖੁਰਾਕ ਜਿਹੜੀ ਆ ਵਧੀਆ ਰੱਖੀ ਆ।
ਜੀ।
ਗਰਮੀਆਂ 'ਚ ਸ਼ਰਦਾਈ ਬਣਾਈ ਦੀ ਆ ਬਕਾਇਦਾ, ਖਸਖਾਸ ਪਾ ਕੇ, ਹਰ ਚੀਜ਼ ਕਰਕੇ, ਮਤਲਬ ਮੌਸਮ ਮੁਤਾਬਕ ਜੋ ਵੀ ਡਾਈਟ ਆ ਨਾ, ਉਹ ਆਪਾਂ ਲੈਂਦੇ।
ਅੱਛਾ ਜੀ। ਜੀ। ਜੀ ਜੀ। ਅਤੇ ਇਸ ਡਾਈਟ ਨੂੰ ਪਚਾਉਣ ਲਈ, ਹਜ਼ਮ ਕਰਨ ਲਈ ਜਿਹੜੀ ਵਰਜਿਸ਼ ਆ ਨਾਲ ਉਹ ਵੀ ਚੱਲਦੀ ਹੈ ਜਾਂ ਅਭਿਆਸ ਜਿਹੜਾ ਉਹ ਵੀ ਚੱਲਦਾ ਹੈ, ਤਾਂ ਕਿ ਉਹ ਚੀਜ਼ ਜਿਹੜੀ ਤੁਸੀਂ ਲੈ ਰਹੇ ਹੋ ਉਹ ਤੁਹਾਨੂੰ ਸਹੀ ਤਰੀਕੇ ਨਾਲ ਲਾਹੇਵੰਦ ਸਾਬਤ ਹੋਵੇ।
ਮੈਂ ਖੇਤੀਬਾੜੀ ਵੀ ਕਰਦਾ ਜੀ, ਉਹ ਵੀ ਮੈਂ ਆਪ ਕਰਦਾ।
ਜੀ ਜੀ ਜੀ। ਅੱਛਾ ਜੀ। ਜੀ।
ਅਤੇ ਮੇਰੀ ਕਲਾਨੌਰ ਜ਼ਮੀਨ ਆ, ਬਟਾਲੇ ਰਿਹਾਇਸ਼।
ਜੀ।
ਇੱਥੋਂ ਮੈਂ ਕਲਾਨੌਰ ਜਾ ਕੇ ਉਹ ਪੈਲੀ ਦੀ ਵੀ ਦੇਖਭਾਲ ਕਰਦਾ, ਪ੍ਰੈਕਟਿਸ ਵੀ ਕਰਦਾ, ਸਾਰੇ ਕੰਮ ਕਰਦਾ।
ਅੱਛਾ ਜੀ। ਜੀ। ਜੀ।
ਉੱਥੇ ਮੈਨੂੰ ਕਹੀ ਦਾ ਕੰਮ ਵੀ ਕਰਨਾ ਪੈਂਦਾ, ਰੰਬੇ ਦਾ ਕੰਮ ਵੀ ਕਰਨਾ ਪੈਂਦਾ, ਹਰ ਕੰਮ ਜਿਹੜਾ ਉਹ ਮੈਂ ਆਪ ਕਰਦਾ ਜੀ।
ਜੀ ਜੀ। ਜੀ।
ਅਤੇ ਉਸੇ ਨੇ ਮੇਰੀ ਸਿਹਤ ਨੂੰ ਮੇਨਟੇਨ ਰੱਖਿਆ ਜੀ।
ਜੀ। ਇਹ ਬਹੁਤ ਜ਼ਰੂਰੀ ਗੱਲ ਦੱਸੀ ਤੁਸੀਂ, ਖੇਤੀਬਾੜੀ ਨਾਲ ਤੁਸੀਂ ਜੁੜੇ ਹੋਏ ਹੋ, ਕਿਉਂਕਿ ਖਿਡਾਰੀ ਜਿਹੜਾ ਮੈਦਾਨ 'ਤੇ ਵੀ ਮਿੱਟੀ ਨਾਲ ਜੁੜਿਆ ਆ ਅਤੇ ਖੇਤੀਬਾੜੀ ਪੱਖੋਂ ਵੀ ਜੇ ਤੁਸੀਂ ਜ਼ਮੀਨ ਨਾਲ ਜੁੜੇ ਹੋ, ਇਹ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਫਿਰ ਹੋ ਜਾਂਦੀ ਹੈ।
ਬਿਲਕੁਲ ਜੀ, ਹਾਂਜੀ, ਹੁਣ ਵੀ ਜੁੜੇ ਹਾਂ ਜੀ।
ਜੀ।
ਮੈਨੂੰ ਬਹੁਤ ਕਹਿ ਰਹੇ ਵੀ ਤੁਸੀਂ ਨਾ ਕਰੋ, ਮੇਰੇ ਬੱਚੇ ਹੀ ਕਹਿੰਦੇ ਨੇ ਤੁਸੀਂ ਠੇਕੇ 'ਤੇ ਦੇ ਦਿਓ, ਕਿਉਂ ਕਰਦੇ ਹੋ?
ਜੀ। ਹੂੰ ਹੂੰ
ਮੈਂ ਨਹੀਂ ਕਰ, ਮੈਂ ਕਰਾਂਗਾ, ਮੇਰੇ 'ਚ ਹਿੰਮਤ ਹੈਗੀ, ਜਿੰਨਾ ਚਿਰ ਹੈਗੀ ਮੈਂ ਕਰਾਂਗਾ, ਨਾ ਹੋਏਗੀ ਛੱਡ ਦਿਆਂਗੇ, ਨਾ ਕਰਾਂਗੇ, ਕੋਈ ਗੱਲ ਨਹੀਂ।
ਜੀ ਜੀ ਜੀ, ਬਿਲਕੁਲ ਜੀ। ਤੇ ਸਾਨੂੰ ਜੀਵਨ ਸ਼ੈਲੀ ਬਾਰੇ ਵੀ ਦੱਸੋ ਕਿ ਇੱਕ ਖਿਡਾਰੀ ਦਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ। ਖੁਰਾਕ ਇੱਕ ਪਾਸੇ ਆ, ਪਰ ਜੀਵਨ, ਤੁਹਾਡੀਆਂ ਆਦਤਾਂ ਕਿਹੋ ਜਿਹੀਆਂ ਹੋਣੀਆਂ ਚਾਹੀਦੀਆਂ ਕਿ ਤੁਸੀਂ ਤੰਦਰੁਸਤ ਵੀ ਰਹਿ ਸਕੋ, ਵਧੀਆ ਖਿਡਾਰੀ ਵੀ ਬਣ ਸਕੋ ਤੇ ਲੰਮੇ ਸਮੇਂ ਤੱਕ ਆਪਣੇ ਆਪ ਨੂੰ ਖੇਡਣ ਦੇ ਕਾਬਿਲ ਰੱਖ ਸਕੋ।
ਜੀਵਨ ਜੀ, ਜਿਹੜਾ ਖਿਡਾਰੀ ਆ ਉਹ ਆਦਰਸ਼ਵਾਦੀ ਹੋਣਾ ਚਾਹੀਦਾ, ਉਹਦਾ ਕੋਈ ਆਦਰਸ਼ ਹੋਣਾ ਚਾਹੀਦਾ।
ਅੱਛਾ ਜੀ। ਹੂੰ
ਜਿੰਨਾ ਚਿਰ ਕੋਈ ਆਦਰਸ਼ ਨਹੀਂ, ਓਨਾ ਚਿਰ ਕੁਛ ਵੀ ਨਹੀਂ।
ਹੂੰ
ਜੇ ਮੇਰਾ ਆਦਰਸ਼ ਇਹੋ ਹੀ ਆ ਵੀ ਮੈਂ ਵੀ ਇਸ ਵੇਲੇ ਡਾਕਟਰ ਬਣਨਾ, ਮੈਂ ਇੰਜੀਨੀਅਰ ਬਣਨਾ,
ਹੂੰ
ਉੱਥੇ ਲਗਨ ਧਿਆਨ ਦੇਵੇਗਾ ਤਾਂ ਬਣੇਗਾ।
ਬਿਲਕੁਲ।
ਖਿਡਾਰੀ ਆ, ਜੇ ਉਹ ਸ਼ੁਰੂ ਤੋਂ ਆਪਣਾ ਧਿਆਨ ਇਸ ਪਾਸੇ ਨੂੰ ਮਾਇੰਡ ਲਾਏਗਾ ਵੀ ਮੈਂ ਇਸ ਮੰਜ਼ਿਲ 'ਤੇ ਪਹੁੰਚਣਾ, ਅੱਜ ਮੇਰਾ ਟਾਈਮ ਹੋਰ ਆ, ਕੱਲ੍ਹ ਮੇਰਾ ਟਾਈਮ ਹੋਰ ਆ, ਅਤੇ ਉਹ ਉਸ ਚੀਜ਼ ਨੂੰ ਡਿਵੈਲਪ।
ਹੂੰ ਹੂੰ ਜੀ।
ਮੈਂ ਤੁਹਾਨੂੰ ਆਪਣੀ ਮਿਸਾਲ ਦੇ ਦਿੰਦਾ।
ਹਾਂਜੀ ਹਾਂਜੀ, ਜ਼ਰੂਰ।
ਮੈਂ 400 ਮੀਟਰ ਦੌੜ ਨਹੀਂ ਸੀ ਲਾਉਂਦਾ।
ਅੱਛਾ ਜੀ।
ਅੰਮ੍ਰਿਤਸਰ ਸਾਡੀ ਐਥਲੈਟਿਕ ਮੀਟ ਹੋ ਰਹੀ ਸੀ, ਮੈਂ ਉੱਥੇ ਜੀ ਆਪਣਾ ਹਰਡਲ ਕਰਦਾ ਸੀ।
ਜੀ। ਹੂੰ
ਹਰਡਲ ਸ਼ਾਮ ਦਾ ਟਾਈਮ ਸੀ ਅਤੇ ਮੈਂ ਉਹਨਾਂ ਨੂੰ ਕਿਹਾ, ਆਪਣਿਆਂ ਨੂੰ, ਪ੍ਰਬੰਧਕਾਂ ਨੂੰ, ਵੀ ਇਹ ਸ਼ਾਮ ਪੈ ਗਈ ਆ ਅਤੇ ਕਿਸੇ ਦੇ ਸੱਟ ਲੱਗ ਸਕਦੀ ਆ, ਹਨੇਰਾ ਵਾ, ਅਤੇ ਤੁਸੀਂ ਉਹਨਾਂ ਕਹਿੰਦੇ ਵੀ ਅਸੀਂ ਈਵੈਂਟ ਸਵੇਰੇ ਕਰਾਉਣਾ, ਹੁਣ ਨਹੀਂ ਕਰਾਉਣਾ।
ਹੂੰ ਹੂੰ
ਮੈਂ ਕਿਹਾ ਜੀ ਵੇਖ ਲਓ। ਉਹਨਾਂ ਨੇ ਉਹ ਈਵੈਂਟ ਜਿਹੜਾ ਮੈਂ ਚਲੇ ਗਿਆ ਤਾਂ ਉਹਨਾਂ ਕਰਾ ਤਾ, ਮੇਰੀ ਪੋਜੀਸ਼ਨ ਰਹਿ ਗਈ।
ਅੱਛਾ ਜੀ। ਹੂੰ
ਅਗਲੇ ਦਿਨ ਮੈਂ ਆਇਆ ਅਤੇ ਉਹਨਾਂ ਕਰਾ ਛੱਡਿਆ ਸੀ ਉਹ, ਅਤੇ 400 ਮੀਟਰ ਦੀ ਰੇਸ ਰਹਿੰਦੀ ਸੀ।
ਜੀ।
ਮੈਂ ਕਿਹਾ ਚਲੋ ਹੁਣ 400 ਲਾ ਲੈਣਾ, ਆਏ ਤਾਂ ਹੈਗੇ ਆ।
ਹੂੰ ਹੂੰ
ਮੈਂ 400 ਮੀਟਰ ਰੇਸ ਲਾਈ, ਮੈਂ ਸੈਕਿੰਡ ਆਇਆ।
ਅੱਛਾ ਜੀ।
ਅਤੇ ਜਿਹੜਾ ਫਸਟ ਆਇਆ ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਇਹ ਜਿਹੜਾ ਫਸਟ ਆਇਆ ਸੀ ਸੰਗਰੂਰ, ਉਹ ਕਿੰਨਾ ਕੁ ਸੀ? ਕਹਿੰਦਾ ਜੀ ਮੇਰੇ ਨਾਲੋਂ ਥੋੜ੍ਹਾ ਹੀ ਅੱਗੇ ਸੀ।
ਹੂੰ
ਮੈਂ ਕਿਹਾ ਕੋਈ ਗੱਲ। ਸਾਡੀ ਨੈਸ਼ਨਲ ਹੋਣੀ ਸੀ ਜੀ ਦਿੱਲੀ, ਇੱਕ ਮਹੀਨਾ ਹੈਗਾ ਸੀ।
ਹੂੰ ਅੱਛਾ ਜੀ।
ਮੈਂ ਇੱਕ ਮਹੀਨਾ 4 ਵਜੇ ਟਰੈਕ 'ਚ ਜਾ ਕੇ ਅਤੇ 400 ਮੀਟਰ ਦੀ ਪ੍ਰੈਕਟਿਸ ਕੀਤੀ, ਅਤੇ ਜਿਹੜਾ ਬੰਦਾ ਮੇਰੇ ਕੋਲ ਫਸਟ ਆਇਆ ਸੀ, ਮੈਂ ਉਹਨੂੰ 150 ਮੀਟਰ ਪਿੱਛੇ ਛੱਡਿਆ 400 ਦੇ ਵਿੱਚ।
ਜੀ। ਜੀ।
ਅਤੇ ਉਸ ਤੋਂ ਬਾਅਦ ਮੈਂ 400 ਮੀਟਰ ਕਿਸੇ ਨੂੰ ਦਿੱਤੀ ਨਹੀਂ। ਮੈਂ ਹੁਣ ਤੱਕ ਲਗਾਤਾਰ, ਮੈਂ ਪਹਿਲਾਂ 100 200 ਲਾਉਂਦਾ, ਫਿਰ ਮੈਂ ਉਹ 400 ਮੀਟਰ ਜਿਹੜੀ ਆ ਲਗਾਤਾਰ ਹੁਣ ਤੱਕ ਮੈਂ ਜਿੱਤ ਆ।
ਅੱਛਾ ਜੀ। ਜੀ।
ਹੁਣ ਏਸ਼ੀਆ 'ਚ ਵੀ ਮੈਂ 400 ਮੀਟਰ ਜਿੱਤ ਕੇ।
ਅੱਛਾ ਜੀ। ਸੋ ਜਿਹੜੀ ਦੌੜ ਤੁਸੀਂ ਕਿਸੇ ਵੇਲੇ ਨਹੀਂ ਸੀ ਲਾਈ।
ਮੇਰੇ ਨਹੀਂ ਸੀ ਲਾਈ, ਉਹ ਮੈਂ ਸਿਰਫ ਉੱਥੋਂ ਮੈਂ ਆਖਿਆ ਵੀ ਨਹੀਂ, ਇਹ ਕਿਹੜੀ ਗੱਲ ਆ, ਇਹ ਕਰਨੀ ਆ, ਔਰ ਮੈਂ ਮਨ ਬਣਾਇਆ ਔਰ ਮੈਂ ਕੀਤੀ।
ਹੂੰ ਅੱਛਾ ਜੀ। ਜਜ਼ਬਾ ਮਤਲਬ ਚਾਹੀਦਾ ਹੈ ਕਿ ਕਰਨਾ ਹੀ ਕਰਨਾ ਹੈ।
ਕਰਮਾ ਅਤੇ ਉਹ ਮੰਜ਼ਿਲ 'ਤੇ ਖੜ੍ਹੇਗਾ, ਉੱਦਾਂ ਨਹੀਂ ਜਾ ਸਕਦਾ।
ਜੀ ਜੀ ਜੀ। ਬਹੁਤ ਕੀਮਤੀ ਗੱਲ ਤੁਸੀਂ ਦੱਸੀ ਹੈ ਕਿ ਜਜ਼ਬਾ ਹੋਣਾ ਜ਼ਰੂਰੀ ਹੈ, ਲਗਨ ਹੋਣੀ ਜ਼ਰੂਰੀ ਹੈ।
ਜਜ਼ਬਾ ਹੋਣਾ ਚਾਹੀਦਾ। ਹਾਂਜੀ,
ਤੇ ਇਸੇ ਤਰ੍ਹਾਂ ਇਸ ਵੇਲੇ ਜੋ ਨੌਜਵਾਨ ਬੱਚੇ ਤੁਹਾਨੂੰ ਵੇਖ ਰਹੇ ਆ, ਤੁਹਾਡੀ ਗੱਲਬਾਤ ਸੁਣ ਰਹੇ ਆ, ਉਹਨਾਂ ਨੂੰ, ਸਮਾਜ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਖੇਡਾਂ ਬਾਰੇ, ਖਿਡਾਰੀ ਦੇ ਜੀਵਨ ਬਾਰੇ? ਕੋਈ ਵੀ ਤੁਸੀਂ ਸੁਨੇਹਾ ਦੇਣਾ ਚਾਹੋ ਤਾਂ ਜ਼ਰੂਰ ਦਿਓ।
ਮੈਂ ਤਾਂ ਵੇਖੋ ਜੀ ਸੰਨ 72 ਤੋਂ ਲੈ ਕੇ ਬੱਚਿਆਂ ਨੂੰ ਇਹੋ ਸੁਨੇਹਾ ਦਿੰਦਾ ਆਇਆ ਵੀ ਬੱਚਿਓ, ਜਿਹੜਾ ਬੱਚਾ ਖਿਡਾਰੀ ਅਤੇ ਪੜ੍ਹਾਈ ਕਰ ਲਏਗਾ।
ਜੀ। ਹੂੰ ਜੀ।
ਜਿਹੜੀ ਖੇਡ ਆ ਉਹ ਸੋਨੇ 'ਤੇ ਸੁਹਾਗਾ ਜੇ।
ਹੂੰ।
ਅਤੇ ਇਹ ਖੇਡ ਪ੍ਰਤੀ ਜਿਹੜੇ ਆ ਨਾ, ਜਿਹਦਾ ਦਿਮਾਗ ਸਹੀ ਆ, ਸਰੀਰ ਸਹੀ ਆ, ਉਹੀ ਪੜ੍ਹ ਸਕਦਾ, ਦੂਜੇ ਨੇ ਕੀ ਪੜ੍ਹਨਾ।
ਜੀ। ਜੀ ਜੀ ਬਿਲਕੁਲ।
ਅਤੇ ਸਪੋਰਟਸਮੈਨ ਜਿਹੜਾ ਆਮ ਜਨ ਸਧਾਰਨ ਬੰਦੇ ਨਾਲੋਂ ਉਹਦੀ ਉਮਰ ਜਿਹੜੀ ਆ, ਮੇਰੇ ਕੋਲ ਲਿਖਾ ਲਓ, 15-20 ਸਾਲ ਜਿਹੜੀ ਆ ਆਮ ਬੰਦੇ ਨਾਲੋਂ ਉਹਦੀ ਉਮਰ ਵੱਧ ਜਾਏਗੀ, ਜਿਹੜਾ ਖਿਡਾਰੀ ਬਣੇਗਾ।
ਹੂੰ। ਅੱਛਾ ਜੀ। ਜੀ।
ਅਤੇ ਆਪਣੇ ਆਪ ਨੂੰ ਖੇਡਾਂ ਵਾਲੇ ਪਾਸੇ ਲਾਓ, ਇਹ ਨਹੀਂ ਵੀ ਲਗਾਤਾਰ ਖੇਡਾਂ ਹੀ ਖੇਡੀ ਜਾਓ।
ਜੀ।
ਖੇਡ ਵੇਲੇ ਖੇਡੋ, ਪੜ੍ਹਨ ਵੇਲੇ ਪੜ੍ਹੋ ਅਤੇ ਆਪਣਾ ਜਿਹੜਾ ਨਾ ਇਹ ਤੁਸੀਂ ਆਪਣੇ ਆਪ ਵੇਖੋ ਕਿ ਤੁਹਾਡਾ ਮਨ ਕਰੇਗਾ ਵੀ ਮੈਂ ਖੇਡਣ ਜਾਵਾਂ ਜਾਂ ਇੱਧਰ ਜਾਵਾਂ, ਤੁਹਾਡਾ ਸਰੀਰ ਵੀ ਤੰਦਰੁਸਤ ਰਹੇਗਾ।
ਜੀ। ਜੀ।
ਖੁਰਾਕ ਜਿਹੜੀ ਆ, ਦੂਜੇ ਚੀਜ਼ਾਂ ਛੱਡੋ, ਦੁੱਧ ਪੀਓ, ਹੋਰ ਚੀਜ਼ਾਂ ਖਾਓ। ਜਿਹੜੇ ਚਲੋ ਨਹੀਂ ਖਾਂਦੇ, ਮਤਲਬ ਮੀਟ ਮੱਛੀ ਆਂਡਾ ਕੋਈ ਨਹੀਂ ਖਾਂਦੇ, ਕਈਆਂ ਪਰਿਵਾਰਾਂ ਦੇ ਵਿੱਚ ਪ੍ਰਵਿਰਤੀ ਹੈਗੀ ਹੈ, ਅਤੇ ਉਹ ਜਿਹੜਾ ਦੂਸਰੇ ਫਲ ਫਰੂਟ ਖਾਓ, ਹੋਰ ਚੀਜ਼ਾਂ ਖਾਓ, ਪਨੀਰ ਖਾਓ, ਦਹੀਂ ਖਾਓ।
ਹਾਂਜੀ ਹਾਂਜੀ। ਜੀ ਜੀ ਜੀ। ਹੂੰ। ਜੀ।
ਮਤਲਬ ਆਪਣੇ ਸਰੀਰ ਨੂੰ ਜਿਹੜਾ ਨਾ ਕਾਇਮ ਰੱਖਣ ਵਾਸਤੇ ਖੁਰਾਕ ਜਿਹੜੀ ਉਹ ਬਹੁਤ ਜ਼ਰੂਰੀ ਆ।
ਜੀ। ਜੀ।
ਅਤੇ ਤੁਸੀਂ ਮਤਲਬ ਤਾਂ ਤੱਕ ਆਪਣੇ ਆਪ ਨੂੰ ਖੜਨਾ ਅਤੇ ਇਹ ਲਗਾਤਾਰ ਇਹਨੂੰ ਇਸ ਚੀਜ਼ ਨੂੰ ਅੱਗੇ ਰੱਖੋ ਅਤੇ ਨਸ਼ਿਆਂ ਦੇ ਉੱਤੋਂ ਜਿਹੜਾ ਨਾ ਉਹ ਜਿਹੜਾ ਪਰਹੇਜ਼ ਕਰੋ, ਨਸ਼ੇ ਦੇ ਲਾਗੇ ਨਾ ਜਾਓ, ਜੇ ਆਪਣੀ ਜ਼ਿੰਦਗੀ ਜਿਹੜੀ ਆ ਸਵਾਦ ਨਾਲ ਜੀਣੀ ਆ।
ਜੀ। ਜੀ। ਜੀ ਜੀ ਜੀ।
ਅਤੇ ਮੈਂ ਤਾਂ ਬੱਚਿਆਂ ਨੂੰ ਇਹੋ ਕਹੂੰ ਭਈ ਨਸ਼ਿਆਂ ਦੇ ਤੇ ਵੇਖੋ ਨਾ,
ਹੂੰ।
ਸਰੀਰ ਨੂੰ ਪਰਫੈਕਟ ਕਰਨਾ ਅਤੇ ਇਸ ਪ੍ਰੈਕਟਿਸ ਵਾਲੇ ਥੋੜ੍ਹਾ ਟਾਈਮ ਕੱਢੋ, ਉਹਦਾ ਟਾਈਮ ਬਣਾ ਲਓ ਵੀ ਇਸ ਵੇਲੇ ਆਪਾਂ ਜਾਣਾ ਹੀ ਜਾਣਾ, ਇਸ ਵੇਲੇ ਆਪਾਂ ਕਰਨਾ ਹੀ ਕਰਨਾ।
ਜੀ। ਹੂੰ। ਜੀ ਜੀ।
ਅਤੇ ਕੋਈ ਇਹੋ ਜਿਹੀ ਗੱਲ ਨਹੀਂ ਗੀ ਵੀ ਆਪਾਂ ਮਤਲਬ ਕਿਸੇ ਬੁਲੰਦੀ 'ਤੇ ਨਾ ਪਹੁੰਚ ਸਕੀਏ।
ਜੀ। ਜੀ ਜੀ। ਸੋ ਬਹੁਤ ਵਧੀਆ ਗੱਲਬਾਤ ਤੁਸੀਂ ਸਾਡੇ ਨਾਲ ਸਾਂਝੀ ਕੀਤੀ, ਆਪਣੇ ਸਫ਼ਰ ਬਾਰੇ ਦੱਸਿਆ ਤੇ ਬਹੁਤ ਕੀਮਤੀ ਜਾਣਕਾਰੀ ਆਪਾਂ ਆਸ ਕਰਦੇ ਕਿ ਦਰਸ਼ਕਾਂ ਤੱਕ ਪਹੁੰਚੀ ਹੋਵੇਗੀ। ਬਹੁਤ ਸਾਰੇ ਲੋਕ ਤੁਹਾਡੇ ਤੋਂ ਪ੍ਰਭਾਵਿਤ ਵੀ ਹੋਣਗੇ, ਪ੍ਰੇਰਨਾ ਵੀ ਲੈਣਗੇ ਕਿ ਇਸ ਖੇਤਰ ਵਿੱਚ ਅੱਗੇ ਵਧਿਆ ਜਾਵੇ। ਗੱਲਬਾਤ ਦਾ ਵੇਲਾ ਇਸ ਵੇਲੇ ਮੁਕੰਮਲ ਹੋਣ ਵੱਲ ਵੱਧ ਰਿਹਾ ਹੈ। ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਚੜ੍ਹਦੀ ਕਲਾ ਵਾਲੇ ਜਜ਼ਬੇ ਨਾਲ ਖੇਡਾਂ ਦੇ ਖੇਤਰ ਵਿੱਚ ਸੇਵਾ ਨਿਭਾਉਂਦੇ ਰਹੋ। ਅੱਗੇ ਵੀ ਤੁਹਾਡੇ ਨਾਲ ਗੱਲਬਾਤ ਜ਼ਰੂਰ ਕਿਸੇ ਮੌਕੇ ਤੇ ਕਰਾਂਗੇ। ਤੁਹਾਡਾ ਜੀ।
ਮੇਰਾ ਟੀਚਾ ਵਰਲਡ ਦਾ ਜੀ, ਵਰਲਡ ਦਾ ਹੁਣ ਮੈਂ ਵਰਲਡ ਮੀਟ ਜਿਹੜੀ ਆ ਸ਼ਾਇਦ 27 ਦੇ ਵਿੱਚ, ਉਹਦੇ ਵਿੱਚ ਵੀ ਮੈਂ 3 ਗੋਲਡ ਮੈਡਲ ਲੈ ਕੇ ਫਿਰ ਤੁਹਾਡੇ ਕੋਲ ਹਾਜ਼ਰ ਹੋਵਾਂ।
ਜੀ ਜੀ ਜੀ। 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 ਜੀ ਜੀ। ਬਹੁਤ ਇਹਦੇ ਲਈ ਤੁਹਾਨੂੰ ਸ਼ੁਭ ਕਾਮਨਾਵਾਂ ਤੇ ਬਹੁਤ ਬਹੁਤ ਧੰਨਵਾਦ।
Thank you ਬਹੁਤ ਬਹੁਤ।
ਇਹ ਸੀ ਅੱਜ ਦਾ ਖੇਡ ਸੰਸਾਰ ਪ੍ਰੋਗਰਾਮ ਦਾ ਤਾਜ਼ਾ ਅੰਕ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਮੁੜ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ।